ਅਸੀਂ ਪਹਿਲੀ ਵਾਰ ਹੀ ਡਾਂਗਾਂ ਨਹੀਂ ਚੁੱਕਣੀਆਂ।
ਹਾਂ ਬਿਲਕੁਲ।
ਪਿਛਲੀ ਵਾਰ ਹੋਇਆ, ਉਹਦਾ ਵਿਰੋਧ ਕੀਤਾ, ਰੁਕਿਆ। ਇਸ ਵਾਰ ਵੀ ਰੋਕਿਆ ਕਿ ਨਹੀਂ ਕਰਨਾ।
ਪਹਿਲਾਂ ਵੀ ਹੋਇਆ ਸੀ, ਸੁਣਨ ਚ ਆਇਆ ਕਿ ਚਾਰ ਵਾਰੀ ਹੋ ਚੁੱਕਾ।
ਬੜੀ ਵਾਰ ਹੋਇਆ ਇੱਥੇ।
ਅੱਛਾ।
ਜਦੋਂ ਪਿਛਲੀ ਵਾਰ ਇਹਨਾਂ ਨੇ ਕੇਸਾਂ ਧਾਰੀ ਨੌਜਵਾਨਾਂ ਕੋਲੋਂ ਕਿੱਕਲੀਆਂ ਪਵਾਈਆਂ ਨਾ ਵਾਲ ਖਿਲਾਰ ਕੇ,
ਹੂੰ ਹੂੰ
ਉਸ ਸਮੇਂ ਬਹੁਤ ਰੌਲਾ ਪਿਆ। ਹੁਣ ਜਿਹੜੇ ਉਹ ਰਿਧਮ ਚੱਢਾ ਜੀ ਨੇ, ਜਿਹੜੇ ਫਾਊਂਡਰ ਨੇ ਇਸ ਪ੍ਰੋਗਰਾਮ ਨੂੰ ਕਰਵਾਉਣ ਵਾਲੇ, ਉਹ ਆਪ ਤਾਂ ਇਸ ਕਮਿਊਨਿਟੀ ਦਾ ਹਿੱਸਾ ਨਹੀਂ ਹੈ। ਉਹ ਕਹਿੰਦੇ ਆ ਕਿ ਮੈਂ ਤਾਂ ਇਹਨਾਂ ਦੀ ਡਿਵੈਲਪਮੈਂਟ ਲਈ ਕਰ ਰਹੀ ਹਾਂ, ਇਹਨਾਂ ਦੀ ਹਿਊਮਿਲੇਸ਼ਨ ਨਿਕਲੇ, ਇਹ ਸਮਾਜ 'ਚ ਅੱਗੇ ਆਉਣ।
ਹੂੰ ਹੂੰ
ਵੀ ਕਿੱਡੀ, ਜਾਂ ਤਾਂ ਤੁਸੀਂ ਆਪ ਪਾਰਟ ਹੋ ਇਸ ਚੀਜ਼ ਦਾ। ਉਹ ਠੀਕ ਆ ਵਿਚਾਰੇ, ਉਹਨਾਂ ਨੂੰ ਕੋਈ ਹੈ ਸਾਈਕੋਲੋਜੀਕਲ ਇਫੈਕਟ, ਉਹਦਾ ਇਲਾਜ ਸੰਭਵ ਆ। ਪਰਿਵਾਰਾਂ ਨੂੰ ਸਮਝਾਇਆ ਜਾ ਸਕਦਾ, ਉਹਨਾਂ ਦੀਆਂ ਆਦਤਾਂ, ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦਾ ਖਾਣ ਪੀਣ, ਉਹਨਾਂ ਦੀ ਡਾਈਟ ਚੇਂਜ ਕੀਤੀ ਜਾ ਸਕਦੀ ਹੈ, ਉਹ ਸੁਸਾਇਟੀ 'ਚ ਫਿੱਟ ਹੋ ਸਕਦੇ ਆ। ਪਰ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਕੋਈ ਗੱਲ ਕਿਸੇ ਪਾਸੇ ਲੱਗਣ ਵਾਲੀ ਹੈ ਨਹੀਂ।